ਹਾਂਜੀ, ਆਪਾਂ ਕੱਲ੍ਹ ਜੋ ਬਾਹਰ ਗਾਈਆਂ ਖੁੱਲ੍ਹੀਆਂ ਛੱਡੀਆਂ ਹੁੰਦੀਆਂ ਸੀ, ਉਹ ਤੇ ਸ਼ੈੱਡ ਪਾਤਾ। 22 ਫੁੱਟ ਚੌੜਾ ਹੈ, 53 ਫੁੱਟ ਲੰਬਾਈ ਹੈ ਇਹਦੀ, ਤੇ ਉੱਪਰ ਚਾਦਰਾਂ ਪਾਤੀਆਂ। ਹੁਣ ਮੌਜ ਦੇ ਨਾਲ ਗਾਈਆਂ ਖੜ੍ਹੀਆਂ ਰਿਹਾ ਕਰਨਗੀਆਂ। ਫਿਲਹਾਲ ਅੱਜ ਥੋੜ੍ਹਾ ਮੋਟਾ ਕੰਮ ਰਹਿੰਦਾ, ਉਹ ਮੁਕੰਮਲ ਹੋ ਜੂ। ਕੱਲ੍ਹ ਨੂੰ ਇੱਥੇ ਗਾਈਆਂ ਛੱਡ ਦਿਆਂਗੇ, ਕਿਉਂਕਿ ਹੁਣ ਜਾਲੀ ਜੂਲੀ ਲਾਹੀ ਵੀ ਹੈ ਸ਼ੈੱਡ ਪਾਉਂਦੇ ਕਰਕੇ। ਤੇ ਅੱਜ ਬਿੱਟੂ ਦੇ ਨਾਲ ਇੱਕ ਬੰਦਾ ਹੋਰ ਹੈਗਾ, ਤੇ ਅੱਜ ਇਹ ਮੁਕੰਮਲ ਕਰ ਦੇਣਗੇ। ਕੱਲ੍ਹ ਨੂੰ ਝੋਨੇ ਤੇ ਸਪਰੇਅ ਸ਼ੁਰੂ ਕਰਾਂਗੇ, ਲਾਸਟ ਸਪਰੇਅ ਕਰਾਂਗੇ। ਤੇ ਸ਼ੈੱਡ ਇਸ ਤਰ੍ਹਾਂ ਬਣ ਗਿਆ।